ਵੀਡੀਓ ਕੁੜੀਆਂ ਬੁੜੀਆਂ ਨਾ ਦੇਖੋ ਭਾਈ, ਕਿਉਂਕਿ ਸਾਤੋਂ ਗਾਲਾਂ ਨਿਕਲ ਜਾਂਦੀਆਂ ਨੇ।
ਹਾਂ, ਇਹ ਭਾਈ ਛੜੇ ਛਾਟਾ ਤੇ ਮੰਡੀਰ ਵਾਸਤੇ ਅਸੀਂ ਵੀਡੀਓ ਬਣਾਉਣੇ ਆ, ਮਨ- ਮਨੋਰੰਜਨ ਲਈ ਬਣਾ ਰਹੇ ਹਾਂ।
ਸਾਡਾ ਵੀ ਕਿਸੇ ਜਾਤ ਪਾਤ ਨਾਲ, ਧਰਮ ਨਾਲ ਕੋਈ ਸਬੰਧ ਨਹੀਂ, ਕਿਸੇ ਨੂੰ ਠੇਸ ਪਹੁੰਚਾਉਣਾ ਸਾਡਾ ਕੋਈ ਸਬੰਧ ਨਹੀਂ। ਇਹ ਮਨੋਰੰਜਨ
ਇਹ ਵੀਡੀਓ ਅਸੀਂ ਸਿਰਫ ਮਨੋਰੰਜਨ ਲਈ ਬਣਾ ਰਹੇ ਹਾਂ।
ਤੇ ਸਵਾਦ ਲੈਣ ਲਈ ਬਣਾ ਰਹੇ ਹਾਂ। ਚੰਗਾ ਭਾਈ।
ਓਏ ਆਇਆ ਆਇਆ ਕਦੋਂ ਕਰਦਾ ਤਾਂ ਆਇਆ ਦੇਖੀ ਯਾਰ, ਤੇਰੇ ਨਾਲ ਵੀਹ ਵਾਰੀ ਮੈਂ ਰੇਸ ਟਾਈ, ਤੂੰ ਆ ਤੇਰੇ ਕੰਮ ਨਹੀਂ ਆਉਂਦਾ।
ਆ ਜਾ ਫਿਰ।
ਓਏ ਆਇਆ ਚੱਲੀਏ ਤਾਇਆ।
ਕੀ ਹੋ ਗਿਆ ਇਹਨੂੰ?
ਉਹ ਭੱਜ ਗਿਆ ਰੁੱਸ ਕੇ, ਰੋਟੀ ਵਿੱਚ ਹੀ ਲੜ ਪਿਆ।
ਆ ਜੂ, ਕੁਛ ਨਹੀਂ।
ਓਏ ਆਇਆ ਯਾਰ।
ਆ ਜੂ ਮੈਂ।
ਓਏ ਆਇਆ।
ਮੈਂ ਜਾਣਨਾ, ਤੂੰ ਪੈ ਜਾ।
ਓਏ ਆਇਆ ਦੇਖੀ ਤਾਂ ਯਾਰ, ਆਇਆ ਕਦੋਂ ਕਰਦਾ?
ਕੀ ਹੋਰ ਕੇ?
ਆਇਆ ਤਾਇਆ। ਉਹ ਐ ਨਹੀਂ ਪਤਾ ਕਿੱਧਰ ਟੱਪ ਗਿਆ ਉਹ, ਤੈਨੂੰ ਤਾਂ ਸਾਰੇ ਟਿਕਾਣੇ ਟਿਕੂਣੇ ਦਾ ਪਤਾ ਉਹਦੇ ਦਾ।
ਫੇਰ?
ਉਹ ਐਵੇਂ ਜੇ ਰਿਸ਼ਤੇ ਚ ਵਗ ਆਪਣਾ ਜਲੂਸ ਕੱਢੀ ਜੂ, ਆਪਣੇ ਲਾਣੇ ਦੀ ਬਦਨਾਮੀ ਹੋ ਜੂ।
ਤੂੰ ਟਿਕਦਾ ਕਿਉਂ ਨਹੀਂ?
ਪਤਾ ਨਹੀਂ ਕੀ ਕੀੜਾ ਉਹਦੇ।
ਕੀ ਭਾਲਦਾ?
ਪਤਾ ਹੀ ਨਹੀਂ ਮੈਨੂੰ ਤਾਂ ਆਪ, ਤੂੰ ਆਇਆ ਤੈਨੂੰ ਸਾਰੇ ਟਿਕਾਣਿਆਂ ਦਾ ਪਤਾ।
ਕਿ ਰੋਟੀ ਦਿੱਤੀ ਭਾਲਦਾ?
ਉਹ ਰੋਟੀ ਕਿਉਂ?
ਹੋਰ?
ਜਨਾਨੀ ਜਨੂਨੀ ਭਾਲਦਾ।
ਪਿਓ ਪੁੱਤ ਇਸ ਕੰਮ ਤੇ ਹੋ ਰਹੇ ਹੋ?
ਮੈਂ ਕੀ ਕਰਤਾ?
ਤੂੰ ਕਿਹੜਾ ਛੱਡਦਾ ਉਹਨਾਂ ਹੀ?
ਨਾ।
ਖਿੱਲ ਕੀ ਕੁੜੀ ਜੀ ਨੂੰ ਤੂੰ ਧੱਕੀ ਫਿਰਦਾ।
ਨਾ, ਉਹ ਉਹ ਤਾਂ ਫਿਰ ਪੁਰਾਣੀ ਆੜਤ।
ਮੇਰੀ ਨਿਗਾਹ ਸਾਰੇ ਦਾ ਪੁੱਤ।
ਉਹ ਪੁਰਾਣੀ ਆੜਤ ਤਾਂ ਫਿਰ ਕਿੱਡੀ ਇਹਦਾ ਚੱਲਦੇ ਹੀ ਹੁਣ ਦੁਨੀਆਦਾਰੀ ਤੇ ਬਣੀ ਇਹ ਕੁਛ।
ਚੱਲਦਾ ਫਿਰ ਸ਼ਰਮ ਹੁੰਦੀ ਹੈ।
ਲੈ ਸ਼ਰਮ।
ਉਹਦੇ ਗਲੀ 'ਚ ਫੜੀ ਕਹਣਾ ਭੈਣ ਚੋਦ।
ਉਹ ਤੂੰ ਮੈਨੂੰ ਕੋ ਦੇਖ ਲੈ ਤਾਂ ਦੱਸੀ ਨਾ ਚੰਗਾ ਸਾਡੇ ਘਰੇ।
ਹਾਂ।
ਐ ਮੈਨੂੰ-
ਬਹੁਤ ਸੋਹਣਾ ਕੰਮ ਆ ਪਿਓ ਪੁੱਤਾਂ ਦਾ।
ਦੱਸੀ ਨਾ ਬਸ, ਸਾਡੇ ਘਰੇ ਨਾ ਦੱਸੀ।
ਚੰਗਾ ਪੈ ਜਾ, ਉਹ ਆਪੇ ਆ ਜੂ।
ਓਏ ਆਪ ਨਹੀਂ ਲਿਆ ਦੂੰ ਤੇ ਤੈਨੂੰ ਸੌਂਫੀਏ ਦੀ ਬੋਤਲ ਪੱਕੀ, ਦੱਸੀ ਨਾ, ਠੀਕ ਹੈ?
ਕਿਉਂ ਤੂੰ ਦੇਣ ਅੱਗੇ ਮੈਨੂੰ?
ਲੈ ਲਿਆ ਦੂੰ ਐਡੀ, ਮੇਰੇ ਬਾਪੂ ਨੂੰ ਦੇਸੀ ਗੱਡੀ ਆਪਾਂ ਉਹ ਤੈਨੂੰ ਪਿਆ ਦੇ।
ਤੇ ਫਿਰ ਪੀ ਲੂੰ ਮੈਂ ਆਪ ਪੀ ਲੂੰ, ਮੇਰਾ ਭਾਈ ਹੈ, ਦੇ ਦੂ ਮੈਨੂੰ ਪੇਗ।
ਹੂੰ, ਅੱਗੇ ਭਾਈ ਤੈਨੂੰ ਉਹੀ ਦਿੰਦਾ ਮਾਲ ਪੂੜੇ, ਤੈਨੂੰ ਵੀ ਨੀ ਘਰੋਂ ਰੋਟੀ ਮਿਲਦੀ ਬਸ।
ਜਾ।
ਓਏ ਆਇਆ, ਚੱਲ ਆਇਆ।
ਬੁੰਡ ਤੇ ਮਾਰੂ ਭੈਣ ਦੀ।
ਓਏ ਆਇਆ ਚੱਲ, ਆਇਆ ਕਦੋਂ ਕਰਦਾ ਤਾ ਆਇਆ ਆਇਆ ਦੇਖੀ ਯਾਰ, ਐਂ ਕਦੋਂ ਕਰਦਾ।
ਹੋਰ ਕਿਵੇਂ ਕਰਾਂ?
ਮਿਹਨਤੀ ਆਇਆ ਦੇਖ, ਤੈਨੂੰ ਸਾਰੇ ਉਹਦੇ ਟਿਕਾਣੇ ਦਾ ਪਤਾ।
ਉਹ ਬੁੰਡ ਤੇ ਭਾਲ ਲਓ ਤੇ ਸਾਰੇ ਨਹੀਂ।
ਉਹ ਕੋਈ ਨੀ, ਆਪਾਂ ਲਾਵਾਂਗੇ, ਮੈਂ ਕਹਿੰਦਾ ਉਹਦੇ ਜੂਤ ਦੇ ਨਾਲੇ ਅੱਗੇ ਤੋਂ ਭੱਜਣਾ ਨੀ।
ਹਾਂ ਚੱਲ।
ਹੈਂ?
ਚੱਲ ਮੂਹਰੇ ਲੱਗ।
ਆਇਆ ਪਤਾ ਹੁਣ ਤੈਨੂੰ ਉਹਦੇ ਟਿਕਾਣੇ ਦਾ?
ਉਹ ਉੱਥੇ ਭਾਣ ਦਾ ਲੰਨ ਕਿਸੇ ਗੁਬਾਰੇ ਉਹਲੇ ਬੈਠਾ, ਉਹ ਤੁਹਾਨੂੰ ਡਰਾਈ ਜਾਂਦਾ।
ਗੁਬਾਰੇ ਉੱਲੇ ਕਿਵੇਂ?
ਆਈ ਆ ਇਹਨੂੰ ਪਤਾ ਹੂੰ ਕੁੱਤੀ ਫੜ ਕੇ ਉਹ ਭੈਣ ਦਾ ਲੰਨ ਬੇਸ਼ਰਮ ਹੋ ਰਿਹਾ।
ਨਾ ਉਹ ਇਹ ਜਿਹਾ ਨਹੀਂ ਹੈਗਾ ਯਾਰ, ਸਾਡਾ ਬਾਪੂ ਇਹ ਜਿਹਾ ਨਹੀਂ ਹੈਗਾ।
ਦੋਨੇ ਨਹੀਂ ਤੁਸੀਂ ਇਹ ਜੇ।
ਨਾ, ਮਤਲਬ
ਉਹ ਭੈਣ ਦਾ ਲੰਨਾ ਪਰਸੋਂ ਮੈਂ ਕੰਧ ਉੱਤੋਂ ਦੀ ਬੋਲ ਮਾਰਾ ਬਾਹਰ ਜਿਹੜਾ ਕੱਟੀ ਤੇ ਚੜਿਆ ਖੜਾ।
ਅੱਛਾ ਇਹ ਉਹ ਮੈਂ ਵੀ ਇਹ ਜਿਹਾ ਕੁੱਤੇ ਹੀ।
ਤੂੰ ਅੱਛਾ ਕੀ? ਵਾਹ, ਉਹ ਪੋਸ਼ੇਰਾ ਮੈਨੂੰ ਸਮਝਾਉਣਾ ਹੈ।
ਕੀ ਪਤਾ ਕਿੱਧਰ ਗਿਆ ਹੋਊਗਾ ਮੇਰਾ ਬਾਪੂ।
ਇੱਥੇ ਹੀ ਹੋ ਜਾਣਾ ਭੈਣ ਦੀ ਫੁੱਦੀ ਲੌਂਗੋਵਾਲ ਵਗ ਗਿਆ ਉਹ।
ਲੌਂਗੋਵਾਲ ਕਿੰਨੀ ਕੁ ਦੂਰ ਹੈ?
ਦਿਖਾਵਾਂ?
ਆਪਣੀ ਰਿਸ਼ਤੇਦਾਰੀ ਤੇ ਨੀ ਲੌਂਗੋਵਾਲ?
ਲੌਂਗੋਵਾਲ ਤੇਰੀ ਉਹਨਾਂ ਦੀ।
ਸੀਤੇ ਹੀ ਕੁੜੀ ਤਾਂ ਵਿਆਹੀ ਹੈ।
ਉੱਥੇ ਵਿਆਹਤੀ
ਹਾਂ, ਪਤਾ ਹੀ ਨਹੀਂ ਤੈਨੂੰ
ਮੌਕੇ ਨਾ ਵੀ ਮੈਂ ਭਾਵੇਂ ਦਾਰੂ ਪੀ ਪੀ ਹੋ ਗਿਆ, ਗੁਰਦੇ ਫੇਲ ਹੋ ਗਏ।
ਤੇਰੇ
ਹੋਰ
ਆਹ ਕੰਮਾਂ ਨੂੰ ਭੈਣ ਦੀ ਡੰਡਾ ਦੇ ਨਾਲ ਲੌੜਾ ਖੋਲਤੀ।
ਤਾਂ ਪੱਗ ਖੋਲਤੀ ਲੈ ਤਾਇਆ, ਪੱਗ ਭੈਣ ਨਹੀਂ ਤਾਂ ਮੈਂ ਤੜਕੇ ਜਾਣਾ ਸੀ।
ਇਹ ਤੋਂ ਪਹਿਲਾਂ ਦਾਰੂਆਂ ਤੇ ਵੀ ਹੋ ਗਿਆ।
ਉਹ ਫਿਰ ਉਹ ਤੈਨੂੰ ਪਤਾ ਸੱਚਾ ਪਿਆਰ ਨਾ ਰੋਲ ਦਿੰਦਾ ਬੰਦੇ ਨੂੰ।
ਹਾਂ, ਬਹੁਤ ਸ਼ਰਮ ਆ ਵੱਡੀ ਛੋਟੀ ਦੀ ਭੈਣ ਦੇ ਲੰਨੋ, ਤਾਂਹੀਓ ਫਿਰਦਾ ਗਲੀਆਂ 'ਚ ਨਿਕਲਦਾ ਜਲੂਸ ਦੋਨਾਂ ਦਾ।
ਗਲੀਆਂ ਭੈਣ ਚ ਮੈਂ ਤਾਂ ਗੁਰਦੇ ਫੇਲ ਹੋ ਗਏ।
ਕੋਈ ਨਾ, ਇੱਥੋਂ ਦੀ ਨਹੀਂ ਦਿੰਦੇ ਪੁੱਤ, ਤਾਂ ਹੋ ਗਏ ਹੋ ਗਏ ਰੱਖੀ ਸ਼ੇਰਾ ਰੌਲਾ ਨਾ ਪਾ, ਬਾਹਲਿਆਂ ਚ ਨਾ ਦੱਸੀ ਤੂੰ।
ਅੱਛਾ ਹੈਗੇ। ਕਿਵੇਂ ਕਰ ਫਿਰ ਮਨਜੀਤ ਮੁੰਜੀਤ ਕੀ ਕਰਦੀ?
ਕੀ ਕਰਨਾ, ਬਸ ਡੰਗ ਲਾ ਲੈਂਦਾ, ਬੁੱਗਾ ਸ਼ੁੱਗਾ ਕਰ ਲੈਨੇ, ਹੋਰ ਸਾਡੇ ਤੋਂ ਕੀ ਹੁੰਦਾ ਅੱਜ।
ਅੱਛਾ, ਹੁਣ ਜੱਫ ਨਹੀਂ ਕੱਟਿਆ ਦੂਜਾ ਕਬੱਡੀ ਵਾਲਾ ਵਾਇਰਸ ਕੋਈ?
ਗੱਡ ਦਿੰਨੇ ਆ ਕਿ ਕੋਈ ਬਾਹਲਾ ਉਹ ਖਾਧੀ ਹੋਵੇ।
ਚਾ ਇਹ ਤਾਂ ਚੱਲ ਤੇਰਾ ਆਪਣੇ ਘਰੇਲੂ ਕਿਨਾ, ਆਪਾਂ ਪਹਿਲਾਂ ਆਪਣਾ ਬਾਪੂ ਲੱਭ ਲਈਏ ਉਹ ਭਾਂ ਦਾ।
ਬਾਪੂ ਲੱਭ ਜੂ ਭੈਣ ਦੀ ਬੁੱਧੀ, ਪਾਕਿਸਤਾਨ ਵਗ ਗਿਆ ਤੂੰ ਪਹਿਲਾਂ।
ਉਹ ਪਾਕਿਸਤਾਨ ਉਹ ਲੋਲਾ ਹੀ ਆ ਕੰਜਰ ਦਾ ਆਕੜ।
ਉਹ ਇੱਥੇ ਗਵਾਰਿਆਂ ਚ ਬੈਠਾ ਹੋਊ, ਮੈਂ ਸਾਰਾ ਜਾਣਦਾ ਉਹਨਾਂ ਨੂੰ।
ਉਹ ਗੁਬਾਰਿਆਂ ਚ ਕਾਹਨੂੰ ਆ ਜੀ।
ਤੇ ਤੂੰ ਮੁੜੀ ਨੀ ਭੈਣ ਦੀ ਬੁੰਡ ਦੇ ਨੇ ਬੁੱਝੜਾ ਜਿਹਾ।
ਉਹ ਮੁੜ ਮੈਂ ਤਾਂ ਬਾਹਲਾ ਖਿੱਚਿਆ ਉੱਥੇ ਉਹਨੇ ਕਿੰਨਾ।
ਜਦ ਕਿਹੜੀ ਮਨਜੀਤ, ਮੈਂ ਤਾਂ ਚੌੜ ਕਰੀ ਨਾ ਹੱਸੀ ਜਾਂਦਾ ਤੇਰੇ ਨਾਲ।
ਅੱਛਾ, ਉਹ ਮੈਂ ਨਾ ਮੋੜਨ ਗਿਆ ਸੀ ਬਾਪੂ ਨੂੰ।
ਹੂੰ।
ਉਹ ਹੋਰ ਭਾਈ ਅਹ ਪ੍ਰੀਤਮ ਸਿਆਂ,
ਆ ਗਿਆ ਤਾਂ ਕਿੱਧਰ ਗਿਆ ਤਾਇਆ ਉਹ ਬਾਪੂ?
ਉਹ ਵਾਹ ਓਏ ਬਖਤੌਰਿਆ,
ਹੋਰ ਠੀਕ ਆ?
ਬਾਪੂ ਕਿੱਧਰ ਗਿਆ ਤਾਇਆ?
ਹੋਰ ਸੀਪਿਆ ਕਿੱਧਰ
ਤੂੰ ਕਿੱਧਰ ਓਏ ਲੈ ਆ?
ਹਾਂ,
ਫਿਰਦਾ ਓ ਰਾਤ ਨੂੰ, ਕੀ ਕਰਦਾ ਫਿਰਦਾ ਓਏ?
ਇੱਥੇ ਹੀ ਵੈਸੇ ਹੀ, ਇੱਥੇ ਹੀ ਸੀ।
ਕੰਜਰ ਦਾ ਤਾਂ ਮਿੰਤਾ ਕੱਢ ਤੇ ਮਕੰਦੀਏ ਦੀਆਂ ਆਈ ਨਹੀਂ ਕਿ
ਮੈਂ ਆਈ
ਤੁਸੀਂ ਬੁੰਡ ਦੇ ਨਹੀਂ ਸੀ ਉਹਨੂੰ, ਮਿੰਟਾਂ ਕੱਢ ਕੇ ਆਪੇ ਘਰੇ ਆਜੂ।
ਉਹ ਭੈਣ ਦੇ ਲੰਨਾ ਦੇਖ ਜਵਾਕ ਮਗਰ ਮਗਰ ਰੋਲਾ ਪਾ ਰੱਖਿਆ ਜੀ।
ਹੋਰ ਯਾਰ ਆ ਤਾਏ ਉਹਨਾਂ ਨੇ ਉੱਥੇ ਰੋਕੀ ਰੱਖਿਆ, ਹੁਣ ਕਿੱਧਰ ਗਿਆ ਤਾਇਆ?
ਦੋਨੇ ਭੈਣ ਦੇ ਲੌੜੇ ਆ, ਡੱਕਾ ਨੀ, ਦਾਰੂ ਪੀ ਲੈਣਗੇ ਰਾਤ ਨੂੰ ਜਲੂਸਾਂ ਤੇ ਹੋ ਜਾਣੇ।
ਹਾਂ, ਤੂੰ ਤਾਂ ਸੋਫੀ ਫਿਰਦਾ ਭੈਣ ਦੇ ਲੰਨਾ, ਦੇਖ
ਹਾਂ
ਮੈਂ ਤਾਂ ਪੇਗ ਲਾ ਕੇ ਆਪਦਾ
ਲੈ। ਹਾਂ
ਨਾ ਤਾਇਆ, ਮੈਂ ਤੈਨੂੰ ਦਾਰੂ
ਸੁੱਤਾ ਪਿਆ ਸੀ ਟੌਰ ਨਾ ਘਰੇ।
ਹਾਂ, ਆਹ ਗੱਲ ਐਸੇ ਗੱਲੋਂ ਮੰਨਣਾ ਜੋਗ
ਇਹ ਗੱਲ ਤਾਂ ਸਹੀ ਹੈ ਬੰਦਾ,
ਫੇਰ
ਘਰੇ ਪੈ ਜਾਂਦਾ ਪੈਗ
ਨਾ ਤਾਇਆ,
ਸਟੈਂਡ ਤੇ ਹੈ
ਲੱਗ ਹਾਂ,
ਤਾਇਆ ਮੈਂ ਤੈਨੂੰ ਦਾਰੂ ਵਾਲਾ ਲੱਗਦਾ?
ਬੰਦਾ, ਇਹ ਬੰਦਾ ਤਾਂ ਸਟੈਂਡ ਤੇ ਹੈ।
ਸਟੈਂਡ ਤੇ ਹੈ ਯਾਰ
ਮੈਂ ਤੈਨੂੰ ਦਾਰੂ ਵਾਲਾ ਲੱਗਦਾ?
ਆ ਸੀਪੇ ਨੂੰ ਪੁੱਛਣਾ, ਮੈਂ ਇੱਥੋਂ ਪੰਦਰਾਂ ਕੁ ਮਿੰਟ ਪਹਿਲਾਂ ਹੀ ਉੱਠ ਕੇ ਗਿਆ ਮੇਰੇ ਕੋਲੋਂ।
ਹਾਂ, ਸਟੈਂਡ ਤੇ ਇਹਦਾ ਬੰਦਾ ਬਾਈ।
ਮੈਂ ਇਹਨੂੰ ਪੁੱਛਿਆ ਸੀ ਸੰਦੀਪ ਨੂੰ ਲਾਉਣੀ ਆ, ਕਹਿੰਦਾ ਨਾ।
ਕਿਉਂ ਤੇਰੇ ਆਖੀ ਆਉ ਮਕਦੀਆ, ਤੂੰ ਲੈ ਕੇ ਆ ਉਹਨਾਂ ਨੂੰ।
ਹਾਂ,
ਹੋ ਯਾਰ ਚੱਲੀਏ ਆਪਾਂ ਤਾਂ।
ਆ ਜਾ, ਚਾਰ ਮਾਰਦਾ ਬੁੰਡ ਤੇ ਜੋੜੇ ਹੁਣ ਲਿਆਉਣਾ।
ਬਸ ਤਾਂ ਕੀ ਕਰਾਂਗੇ, ਜਾਓ ਸ਼ਰਾ, ਸਾਨੂੰ ਕੰਮ ਆ।
ਓ ਆਏ ਆ ਚਾਰ ਬੰਦੇ ਦਾ
ਤੂੰ ਕੀ ਬਣਾਉਂਦਾ ਫਿਰਦਾ ਸੀ ਪੇ?
ਇੱਥੇ ਹੀ ਸੀ ਵੈਸੇ ਹੀ।
ਕਿਹਦੇ ਮਗਰ ਫਿਰਦਾ ਵਾ ਕੰਜਰ ਦੇ?
ਨਾ ਨਾ, ਇੱਥੇ ਹੀ ਫਿਰਦੇ ਆ ਜੀ।
ਹੈਂ,
ਇੱਥੇ ਹੀ ਸੀ ਇਹ ਤਾਂ ਇਹ ਤਾਂ ਆਪ ਵਿਚਾਰ
ਤਾਇਆ
ਪਿਆ ਫੋ ਕੰਜਰ ਦੇ ਕਿਸੇ ਪਾਸੇ ਹੈਂ?
ਨਾ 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 ਨਾ
ਤਾਇਆ
ਭੜਕਾ ਦੇ ਹੁਣ ਤਾਂ ਕੰਜਰ ਦਿਆ,
ਨਾ
ਹੁਣ ਤਾਂ ਵਿਆਹ
ਹੁਣ ਤਾਂ
ਉਹ ਉਹ ਤਾਂ ਚਾ ਉਹ ਤਾਂ ਭੜਕਾ ਦੂਗਾ।
ਕਰ ਸਾਨੂੰ ਵਿਆਹ ਹੀ ਕਰੂ ਇਹ ਤਾਂ।
ਤਾਇਆ ਮੇਰੀ ਗੱਲ ਹੁਣ, ਉਹ ਬਾਪੂ ਨਾ ਮਰ ਜਾਓ, ਜ਼ਮੀਨ ਉਹਦੇ ਨਾਲ ਫਿਰ ਮੇਰੇ ਪੱਲੇ ਗਈ, ਮੇਰੇ ਕੋਲ ਟੱਟੇ ਦੇ।
ਆਨ ਬਾਪੂ ਮਰ ਜੂ ਭੈਣ ਦੀ ਬੁੱਧੀ, ਰੌਲੇ ਚ ਫਿਰਦਾ।
ਮੇਰੀ ਗੱਲ ਹੁਣ
ਕੋਈ ਨਾ,
ਤੇਰਾ ਸ਼ੇਰਾ ਤਾਇਆ ਹੈਗਾ ਫਿਰ ਕੰਜਰ ਦਾ
ਤਾਇਆ ਹੈਗਾ।
ਐ ਕੋ ਡਰੀ ਜਾਂਦਾ।
ਤਾਇਆ ਤੇ ਮੇਰੀ ਇੱਕ ਗੱਲ ਹੋਰ ਸੁਣ,
ਹਾਂ,
ਹੂੰ।
ਆਪਣੀ ਚਾਰ ਬੰਦੇ ਪ੍ਰਭਾਵ ਪੈ ਜਾਊ, ਲੈ ਚੱਲ ਕੀ ਪਤਾ ਉਹ
ਚਾਰ ਬੰਦਿਆਂ ਨੂੰ ਭੈਣ ਦੇ ਲੰਨਾ ਤੇ
ਪਰਵਾਹ
ਰਿਸ਼ਤੇਦਾਰੀ ਚ ਨਾ ਵਗ ਗਿਆ ਹੋਵੇ।
ਉਹ ਗਵਾਰਿਆਂ ਕਬੂਰਿਆਂ ਚ ਨਾ ਪਿਆ ਹੋਵੇ,
ਬਹੂ ਲਿਆਉਣੀ ਹੈ ਬੇਹੱਸੀ ਹੋਈ ਆ।
ਪਰਵਾਹ ਉਹਨੂੰ ਭੈਣ ਦੀ ਪੁੰਡ ਦੇ ਨੇ
ਉੱਥੇ ਪੜਤਾਲ ਕਰ ਲਾਂਗੇ।
ਹੈ
ਕਬਜੇ ਤੇ ਜਾਣਾ
ਗਵਾਰਿਆਂ ਕਬੂਰਿਆਂ ਚ ਨਾ ਪਿਆ ਹੋਵੇ, ਉੱਥੇ ਪੜਤਾਲ ਕਰ ਲਾਂਗੇ।
ਹਾਂ। ਉਹ ਤੁਹਾਡੇ ਕੋਲ ਗੱਲ ਤਾਂ ਨਹੀਂ ਵੀ ਮੈਂ ਕਿੱਥੇ ਜਾਣਾ?
ਸੀ।
ਨਾ ਨਾ, ਸਾਨੂੰ ਤਾਂ ਐ ਤੁਰ ਗਿਆ, ਸਾਨੂੰ ਤਾਂ ਕੁਛ ਨਹੀਂ ਬੋਲਿਆ।
ਨਾ ਨਾ, ਕੱਲ ਤੱਕ ਤਾਂ ਨਾ। ਹਾਂ, ਬੋਲਿਆ
ਆਇਆ ਫਿਰ ਤਾਇਆ ਬਣ ਕੇ ਲਵਾ ਲਿਆ ਯਾਰ। ਆਇਆ
ਉਹ ਤੁਸੀਂ ਜਾਓ ਸ਼ਰਾਜ ਦਾ, ਮੈਂ ਤਾਂ ਆਪ ਕੰਮ ਆ।
ਲਵਾਉਣ ਨੂੰ ਕੀ ਹੈ ਭੈਣ ਦੀ ਬੁੱਧੀ
ਲਵਾਉਣ ਨੂੰ
ਓਏ
ਦੇ ਨੇ।
ਆਜੂ ਤੜਕੇ, ਇਹ ਕਿੱਡੀ ਕੁ ਗੱਲ ਹੁੰਦੀ ਹੈ।
ਹਾਂ, ਆ ਜਾ ਸੀਪੇ ਹੋਈ ਮਰੀ ਜਾਂਦੇ
ਹਾਂ,
ਓਏ ਆਇਆ ਦੇਖੀ ਤਾਂ ਐਂ
ਯਾਰ ਇਹ ਤਾਂ।
ਉਹ ਨਹੀਂ ਨਹੀਂ,
ਕਦੋਂ ਲੱਗਾ।
ਸੀਪਿਆ ਤੋਂ
ਤੜਕੇ ਆਜੂ ਆ ਤੇ ਆਪ ਬਾਈ।
ਆਏ ਸਾਲਾ ਨਹੀਂ ਬਣਾ
ਕਸੀ ਨਹੀਂ ਜੁੜੀ ਸੀਪਿਆ ਦੀ ਹੈਂ?
ਨਾ ਨਾ, ਕਸੀ ਨਹੀਂ ਜੀ। ਨਾ ਨਾ।
ਉਹ ਆਇਓ,
ਉਧਰਲੇ ਪਾਸੇ ਮਾਰਦਾ ਸੀ ਉਹ ਹੱਥ ਪੱਲਾ ਪਿਆ ਨੀ ਉਹ ਹੈਂ?
ਉਹ ਪਹਿਲਾਂ ਬਾਪੂ ਲੱਭ ਲਈਏ, ਕਿੱਧਰ ਯਾਰ ਤਾਇਆ, ਕਿੱਧਰ ਦੀ ਕਿੱਧਰ ਲੈ ਗਏ
ਹਾਂ,
ਕੰਜਰ ਦਾ ਖੜ
ਤੁਸੀਂ?
ਆਜੂ ਬਾਪੂ ਵੀ ਬੋਲਦੇ ਨਹੀਂ ਬਾਪੂ ਨੂੰ,
ਜਾ, ਬੁੰਡ ਦੇਣੀ ਆ ਬਾਪੂ ਨੂੰ।
ਬਾਪੂ ਇੱਥੇ ਹੀ ਰਹਿੰਦਾ, ਘਰੇ ਹੀ ਰਹਿੰਦਾ ਹੈ।
ਬਾਪੂ ਰੋਜ਼ ਹੀ ਐਡਾ ਬਾਪੂ ਨਾਲ ਹੀ ਪਲਿਆ।
ਹੈਂ, ਆਓ ਅਸੀਂ ਉਧਰ ਕੁਲਫੀ ਕਿਹੜੀ ਦੇ ਡਾਤਾ ਸੀ ਤੂੰ ਕਰਾਣਾ ਓਏ।
ਹਾਂ। ਨਾ
ਹੈਂ, ਇਹ ਚਾਹ ਗੱਲਾਂ ਵੀ ਹੋ ਗਈਆਂ ਕਿ
ਹੈਂ? ਕੰਜਰ ਦਾ ਲੁੱਚਾ ਊਂ ਲੱਗਦਾ,
ਤੇਰੇ ਹੈ ਸਿੱਪੇ ਐਵੇਂ ਕੀ ਜਾਂਦਾ?
ਹਾਂ, ਐਵੇਂ ਕਹੀ ਜਾਂਦਾ ਜੀ।
ਤੇਰੇ ਵਾਂਗੂ ਤਾਂ ਹੱਥ 'ਚ ਫੜਾ ਕੇ ਬਣਾ ਲੈਂਦਾ।
ਨਾ ਨਾ, ਇਹ ਤਾਂ ਮੇਰਾ ਵੀ ਬੋਤਲ ਜਿੱਡਾ।
ਐ ਅਸੀਂ ਪੈ ਬੋਤਲ ਜਿੱਦਾਂ ਮਗਰ ਲੈ ਲਾ ਮੋੜ ਕੇ।
ਹਾਂ, ਬੋਤਲ ਬੋਤਲ ਨਹੀਂ ਕੁਛ ਕਰਦੀ, ਮੈਂ ਤੈਨੂੰ ਦੱਸਤੀ ਗੱਲ, ਆਲਾ ਬਣ ਜੀ।
ਹੂੰ
ਉਹ ਚਾ ਯਾਰ, ਆਪਾਂ ਇਹ ਗੱਲਾਂ ਬਾਅਦ ਚ ਕਰਾਂਗੇ, ਇੱਕ ਦਿਨ ਮੋਟਰ ਤੇ ਬਹਿ ਕੇ।
ਹਾਂ, ਮੋਟਰ ਦੇ ਕਾਹਦੇ ਵਿੱਚ ਭੈਣ ਦੀ ਫੁੱਦੀ ਸਰਪੰਚੀ 'ਚ ਖੜਾ ਹੋਣਾ।
ਆਪਾਂ ਪਹਿਲਾਂ ਬਾਪੂ ਲੱਭ ਦਸ ਸਰਪੰਚ
ਮੋਟਰ ਤੇ ਹੁਣ ਅੱਧੀ ਰਾਤ।
ਹਾਂ
ਐਡੀ ਵੀ ਕੋਈ ਸਰਪੰਚੀ ਵੀ ਖੜੇ ਹੋਏ,
ਪ੍ਰੀਤਮ ਸਿਆ ਆਦਾ ਆਰਾਮ ਨਾਲ ਜਾਓ।
ਹਾਂ,
ਬੰਦ ਕਰ ਦਾਂਗੇ ਜਿੱਦੇ ਖੜੇ ਹੋਏ ਬੰਦ।
ਦੇਸੀ ਜਾਂਦੇ ਹੋ ਤਾਂ ਬੰਦ
ਹਾਂ,
ਮੋਟਰ ਤੇ
ਕਰੀ ਜਾਂਦੇ ਹੋ।
ਪਿੰਡ 'ਚ ਤਾਂ ਹੁਣੀ ਲੋਕਾਂ ਦੀ
ਮੋਟਰ ਤੇ ਬਹਿ ਕੇ ਬਈ ਉੱਥੇ ਮੱਛਰ ਖਾਈ ਜਾਊ, ਕੌਣ ਬਹਿੰਦਾ ਹੁਣ ਉੱਥੇ
ਉਹਦੀ ਗੱਲ ਸੁਣ ਦਾਵਾਂ ਉੱਥੇ
ਉਹ ਮੱਛਰ ਨਹੀਂ, ਮੇਰੀ
ਅੱਧੀ ਰਾਤ?
ਸੰਦੀਪ।
ਗੱਲ ਹੁਣ ਪਿੰਡ 'ਚ ਹੁਣ ਆਪਾਂ ਇਕੱਠੇ ਫਿਰਦੇ ਆਂ ਸੀ ਅਸੀਂ ਹੁਣ ਆਹ ਮੈਂ
ਹਾਂ, ਮੋਟਰ ਤੇ। ਹਾਂ
ਹਾਂ
ਤੇ ਤੈ ਫਿਰਦੇ ਇਕੱਠੇ।
ਹਾਂ,
ਹਾਂ
ਪਿੰਡ 'ਚ ਅੱਧੇ ਲੋਕਾਂ ਅੱਧੇ ਲੋਕਾਂ ਦੀ ਬੰਦ ਹੋ ਗਈ।
ਇਕੱਠਾ ਬੰਦ ਤਾਂ ਹੋਣੀ ਆ ਫਿਰ, ਕਿੱਡੀ ਕੀ ਗੱਲ ਆ।
ਉਹਨਾਂ ਨੂੰ ਐ ਭੈਣ ਦੇ ਲੰਨ ਵੀ ਐ ਚੀਕ ਕਢਾ ਦੇਣਗੇ, ਜੇ ਸਰਪੰਚੀ 'ਚ ਖੜੇ ਹੋ ਗਏ, ਸਰਪੰਚੀ ਹਰਦੇ ਹੀ ਨਹੀਂ।
ਨਹੀਂ, ਸਰਪੰਚ ਹੀ ਨਹੀਂ ਲੈ ਸਕਦਾ ਤੂੰ ਐਵੇਂ।
ਹਾਂ
ਇਹਨਾਂ ਦਾ ਇਹਨਾਂ ਦਾ ਲਾਣਾ ਪਹਿਲ ਤੇ ਆ, ਇਹ ਨਹੀਂ
ਹਾਂ,
ਉਹ
ਸੌਂਦੇ ਸੁੰਦੇ ਆ ਨਹੀਂ।
ਦੇ
ਤਾਂ ਲੈ ਜੇ ਤਾਂ ਲੈ ਜੇ,
ਹਾਂ ਬਸ।
ਤਾਇਆ ਆਪਾਂ ਹਰ ਜਾਂਗੇ ਸਰਪੰਚੀ, ਅਸੀਂ ਹਰ ਜਾਂਗੇ
ਨਹੀਂ ਯਾਰ। ਨਾ ਨਾ,
ਆ ਪ੍ਰੀਤਮ ਕੱਢ ਜੇ ਤਾਂ ਕੱਢ
ਹੈ।
ਹਾਂ, ਕੱਢ
ਹਾਂ,
ਜੇ ਤੁਸੀਂ।
ਜੇ।
ਪ੍ਰੀਤਮ ਹੀ ਅਸੀਂ ਨਹੀਂ, ਅਸੀਂ ਤਾਂ ਇਹਦੇ ਨਾਲ ਸਪੋਰਟ।
ਪ੍ਰੀਤਮ ਤਾਂ ਕੱਢ ਦੂਗਾ।
ਹਾਂ, ਉਹ ਕੱਢ
ਹਾਂ
ਹਾਂ
ਜੇ, ਆ ਬੰਦਾ ਕੱਢ।
ਹਾਂ, ਬਹੁਤ ਵੱਡੀ ਸਪੋਰਟ ਆ, ਵੋਟਾਂ ਬਣਾਉਂਦੇ ਫਿਰਦੇ ਹੋ ਰਾਤ ਨੂੰ ਪਿਓ ਪੁੱਤ।
ਓ ਲੈ
ਭੈਣ ਦੀ ਫੁੱਦੀ ਦੇ ਨੂੰ ਅੱਧਾ ਪਿੰਡ ਸੌਣ ਨੀ ਦਿੰਦਾ।
ਭੈਣ ਦੇ ਲੰਨੋ, ਤੁਹਾਡੇ ਕੋਲ ਕੱਪੜੇ ਤਾਂ ਹੈ ਨਹੀਂ, ਇੱਕੋ ਨਾਲ ਦੀਆਂ ਝੁੱਗੀਆਂ, ਮੈਨੂੰ ਲੱਗਦਾ ਉਹ ਵੀ ਆਪਸ ਵਿੱਚ ਵੰਡੀਆਂ ਹੋਣਗੀਆਂ ਮੈਨੂੰ ਲੱਗਦਾ।
ਓਏ ਅਸੀਂ ਨਾ ਇਹ
ਕਿਵੇਂ?
ਪਰਾਵਾ ਦੇਖ, ਇੱਕੋ ਜਿਹੀਆਂ ਝੁੱਗੀਆਂ ਭੈਣ ਦੇ
ਤੇ ਫਿਰ
ਐਂ ਆ ਫਿਰ।
ਲੰਨੋ।
ਤਾਏ ਭਤੀਜਾ ਪਾਉਂਦੀ ਐ, ਤੇਰੀ ਦੱਸ ਬੁੰਡ ਦੁਖਦੀ
ਹਾਂ,
ਹੈ ਓਏ, ਦਾਦਾ ਤਾਂ ਨਹੀਂ ਭਤੀਜਾ ਦੂਜੇ ਤੋਂ ਨਹੀਂ ਲਾ ਰੱਖਿਆ?
ਐ? ਹੈਂ
ਉਹ ਫੁੱਦੂ ਬਣਾਈ ਤਾਂ ਦੇਖੀ,
ਹੋਰ ਹੁਣ ਮੈਂ ਤਾਂ ਹੀ ਇਕੱਠੇ।
ਕੰਜਰ ਦਿਆ, ਇਹਨੂੰ ਐ ਪੜਦਾ ਚੱਕੂ ਪੀਤੀ ਚ ਆ, ਭੈਣ ਦਾ ਲੰਨ ਸਕੂਲ ਚ ਜਵਾਕਾਂ ਨੂੰ ਦੇਈ ਜਾਂਦਾ।
ਉਹ ਫੁੱਦੂ ਲਾਈ ਨਾ ਤਾਂ। ਹਾਂ, ਬਿਸ- ਬਿਸਕੁਟਾਂ ਪਿੱਛੇ ਨੇ ਕੁੱਤੀ ਨਹੀਂ ਭਰਾ ਲਈ ਸੀ,
ਇਹੋ ਜਿਹਾ ਇਹੋ ਜਿਹੀ ਆ
ਚੱਲ ਆ ਜਾ ਓਏ
ਬਿਸਕੁਟ ਪਾਰਲੇ ਜੀ
ਭੈਣ
ਪ੍ਰੀਤਮਦੀਪ ਤੇ
ਬਿਸਕੁਟ।
ਨਾ। ਖੜ ਜਾ, ਹੋਰ ਖਲਾਰਾ ਪੜਦੇ
ਆਏ ਤਾਂ ਆਇਆ ਤਾਂ ਓਏ ਤਾਇਆ ਉਧਰ ਤਾਂ ਯਾਰ।
ਕਰ ਲੈਨੇ ਚਾਰ ਗੱਲਾਂ, ਉਹ ਚਾਰ ਗੱਲਾਂ ਕਰ ਲੈਨੇ ਆ।
ਜਾਨਾ ਕਾਹਤੋਂ ਖੜਾ ਲਾ।
ਦੇਖੀ ਤਾਂ।
ਹਾਂ ਹਾਂ,
ਤੁਸੀਂ ਐਂ ਕਰੋ, ਉਹਦੀ ਪੜਤਾਲ ਕਰ ਲਓ ਵੀ ਨਹੀਂ ਪਤਾ ਮਰ ਜੇ।
ਚੱਲ ਤੁਸੀਂ ਦੋਨੇ ਇੱਧਰ ਜਾ ਕੁੱਤੀ ਕੱਤੀ ਚੱਕ ਲਓ, ਜਾਓ।
ਇਹਦੀ ਇਹਦੀ ਹੋਰ ਸੁਣ ਲਾ, ਬਖਤੌਰੀ ਦੀ ਭੈਣ ਦਾ ਲੰਨ ਮਰੀਆਂ ਹੋਈਆਂ ਲੱਤਾਂ ਇਹਨੂੰ ਦੇਈ ਜਾਵੇ, ਉਹ ਝੂਟੇ ਤੇ ਝੂਟਾ ਮਾਰੀ ਜਾਵੇ। ਆ ਜਾ, ਇਹ ਜੇ ਕੰਮ ਵਾਲਾ ਹੈ ਭੈਣ ਦਾ ਲੰਨ, ਆ ਜਾ।
ਅੱਛਾ, ਉਹ ਆਪਾਂ ਚੱਲਦੇ ਹਾਂ।
ਖੜਦਾ ਨੀ ਹੁਣ ਭੈਣ ਦੀ ਬੁੱਧੀ, ਤਾਏ ਭਤੀਜੇ ਦੀਆਂ ਝੁੱਗੀਆਂ ਪਰਖਦਾ।
ਹਾਂ, ਇਹ ਵੀ ਇਹ ਬੰਦਾ ਵੀ ਕੁ- ਕੁੱਤੀ ਚੱਕ ਇਹ ਬੰਦਾ ਵੀ।
ਪਤੀ ਆ ਹੁਣ ਸ਼ੇਰਾ, ਹੁਣ ਕਿਉਂ ਜਲੂਸ ਕਢਾਉਣਾ?
ਹੂੰ, ਮੈਂ ਤੈਨੂੰ ਤਾਂ ਰੋਕ ਲਿਆ, ਮੈਂ ਕੀ ਯਾਰ ਇਹਦੀ ਮੰਨ ਲਿਆ ਨਾ, ਇਕੱਠੇ ਖਾਂਦੇ ਪੀਂਦੇ ਆ, ਹੁਣ ਆਪਾਂ ਨੂੰ ਲੱਭ ਜੂਗਾ।
ਭੈਣ ਅੜਬ ਵਾਲਾ ਕੰਜਰ ਦਾ ਹਰੇਕ ਦੀ ਮੰਨਦਾ ਨੀ, ਇਸ ਗੱਲੋਂ ਚੀੜਾ ਭੈਣ ਦਾ ਖਸਮ।
ਹੂੰ, ਅੱਛਾ, ਹੂੰ, ਲੱਭ ਜੂਗਾ ਹਨਾ?
ਲੱਭ ਜੂ ਸਾਰਾ ਮੈਨੂੰ ਪਤਾ ਨਾ, ਰਿਸ਼ਤੇਦਾਰੀਆਂ ਜਾਵੇ ਕਿਤੇ ਲੁੱਚਾ ਇੱਥੇ ਸੋਨੂੰ ਠੱਠ ਕਰਦਾ ਡੱਕਾ ਇੱਕ ਨੀ ਜੋੜਾ ਲਾ ਕੇ ਬੁੰਡ ਤੇ ਮਰੂ ਨਾਲ ਦੀ ਨਾ ਮੂਹਰੇ ਤੇਰੇ।
ਹੈ, ਅੱਛਾ, ਠੀਕ। ਉਹ ਆ ਮੈਨੂੰ ਐ ਵੀ ਕਸਰ ਕੁਸਰ ਨਾ ਹੁੰਦੀ ਹੋਵੇ, ਕਸਰ ਕੁਸਰ ਨਾ ਹੁੰਦੀ ਹੋਵੇ।
ਹੈਂ ਲੈ ਥੌਲਾ ਪਾ ਦੂੰ ਰੀਠੀ, ਸਾਰੇ ਜਾਣਦਾ।
ਅਰੇ ਪਾ ਦੀ ਤੂੰ ਉਹਦੇ, ਤੈਨੂੰ ਜਾਣਦਾ ਤੂੰ ਥੋੜਾ ਆਪਣਾ ਬਸ ਪਾ ਦੀ ਖਾਵੇਂ ਆ।
ਕਾਸਰ ਜੋੜਾ ਲਾ ਲੈ, ਕਾਸਰ ਉੱਡ ਜੂ।
ਅੱਛਾ, ਇਹ ਕਿਉਂ ਵੀ ਫੋਟੋ ਵੀ ਕਿੰਨਾ ਉਹ ਕਿੰਨਾ ਵੀ ਕੋਈ ਬਣਾਉਣਾ ਪਊਗਾ
ਹਾਂ, ਪਾ ਦੇ ਲੰਨੋ ਕਾਸਰ ਸੋਨੂੰ ਹੋਣੀ ਆ, ਹੋਰ ਘਰ ਹੀ ਨੀ ਥਿਆ ਕਾਸਰ ਨੂੰ ਸਾਲੇ ਕਾਸਰ ਦੇ।
ਹੁੰਦਾ। ਕਈ ਵਾਰੀ ਹੋ ਜਾਂਦਾ ਹਾਂ, ਭੈਣ ਸਿਵਿਆਂ ਸੁਵਿਆਂ ਚ ਫਿਰਦਾ ਰਹਿੰਦਾ ਕੰਜਰ।
ਤੇ ਫੇਰ ਸਿਵਿਆਂ ਸਿਵਿਆਂ ਵਾਲੇ ਨੇ ਇਹਨੂੰ ਬੁੰਡ ਦੇਣੀ ਆ, ਕੋਈ ਚੱਜ ਦੇ ਬੰਦੇ ਮਗਰ ਲੱਗੂ, ਇਹਦੇ ਮਗਰ ਲੱਗੂ ਭੈਣ ਦੀ ਬੁੱਧੀ।
ਹੋ ਯਾਰ, ਚਲ ਆਪਣਾ ਬਾਪੂ ਲੱਭ ਜੇ ਰੱਬ।
ਹਾਂ, ਮੱਥਾ ਟੇਕ ਤੂੰ।
ਹੂੰ।
ਕਿਉਂ ਭੈਣ ਦੀ ਫੁੱਦੀ ਕਿਉਂ ਥਿਉਂਦਾ ਇਹ ਜਿਹਾ ਬਾਪੂ ਦੁਬਾਰੇ ਕੇਰਾ ਮਰ ਗਿਆ।
ਉਹ ਮਰਨੀ ਕਿਹੜਾ ਮੇਰੀ ਗੱਲ ਸੁਣ, ਆਪਾਂ ਇਹ ਕਹਿੰਦੇ ਵੀ ਬੰਦਾ ਹੁਣ ਤਾਂ ਆਪਣੇ ਨਾਲ ਚਲੋ ਚੱਲ, ਜਦੋਂ ਮਰ ਗਿਆ ਉਦੋਂ ਵੱਖ ਗੱਲ ਹੈ ਨਾ।
ਹਾਂ ਹੂੰ ਹਾਂ
ਹੁਣ ਆਪਾਂ ਨੂੰ ਦੇ ਲੋਕ ਤਾਂ ਐਂ ਕਹਿਣਗੇ ਵੀ ਭੈਣ ਦੇ ਨੂੰ ਤੁਸੀਂ ਧਿਆਨ ਨਹੀਂ ਰੱਖਿਆ ਤੁਹਾਡੇ, ਤੁਸੀਂ ਉਹਨੂੰ ਉਹ ਕਰਦੇ।
ਹਾਂ ਹਾਂ ਲੋਕ ਤਾਂ ਇਹ ਵੀ ਕਹਿਣਗੇ ਬਾਪੂ ਨੂੰ ਵੰਡ ਦਿਆ ਕਰੋ, ਦਿਆ ਕਰੇਗਾ ਨਾ?
ਹਾਂ ਇਹਦਾ ਲੋਕ ਐਂ ਕਿਉਂ ਕਹਿਣਗੇ?
ਫਿਰ ਫਿਰ ਲੋਕਾਂ ਦੀ ਸਾਰੀ ਗੱਲ ਮੰਨ ਜਾ ਤਾਂ ਫਿਰ ਇੱਕ ਗੱਲ ਤਾਂ ਲੋਕਾਂ ਦੀ ਮੰਨ ਲਈ ਵੀ ਮਾੜਾ ਕਹਿਣਗੇ।
ਉਹ ਮੈਂ ਕਹਿੰਦਾ ਲੋ- ਆਪਾਂ ਲੋ- ਆਪਾਂ ਦੁਨੀਆ ਆਪਾਂ ਮੇਰੀ ਗੱਲ, ਆਪਾਂ ਦੁਨੀਆਦਾਰੀ ਤੋਂ ਡਰਦੇ ਆਂ ਵੀ ਲੋਕ ਕਹਿਣਗੇ ਭੈਣ ਦੇ ਲੰਨ ਐਡੇ ਐਡੇ ਪਾਲ ਕੇ ਕਰਤੇ ਆਹ ਮਾਰੀ ਬੁੰਡ ਤੇ ਲੱਤ ਫੜ ਲਏ ਕਰਤੇ।
ਹਾਂ ਹਾਂ ਲੋਕ ਕਹਿਣਗੇ ਵੀ ਵੀ ਬਾਪੂ ਦਾ ਚੁੰਗਦੇ ਕਿਉਂ ਨਹੀਂ, ਐਡੇ ਐਡੇ ਕਰਿਆ, ਚੁੰਗਣ ਦਾ ਵੀ ਹੱਕ ਆ, ਫਿਰ ਚੁੰਗਿਆ ਕਰੇਗਾ ਫਿਰ ਲੋਕਾਂ ਵਾਲੇ ਕੰਮ ਆ।
ਹਾਂ। ਉਹ ਭੈਣ ਕੁੱਤੀਆਂ ਭੈਣ ਦੀ ਬੁੱਧੀ ਉਹ ਚੱਕਦੇ ਫਿਰਦੇ ਆ, ਬੇਇੱਜ਼ਤੀ ਆਪਣੇ ਲੌੜਾ ਇੱਥੇ ਆਪਾਂ ਚੱਲ ਆਪਾਂ ਲੱਭਦੇ ਆਂ ਯਾਰ।
ਆ ਗੰਡੋ ਕੇ ਗਵਾਰੇ ਨਹੀਂ ਆ ਗਈ?
ਗੰਡੋ ਹਾਂ ਇੱਥੇ ਤੋਂ ਲਿਆਏ ਕੁੱਤੇ
ਭਰਜਾਈ ਲੱਗਦੀ ਏਸੀ ਵਾਲੀ ਮਕਾਨਦਗੀ ਵਾਲੀ ਤੇਰੇ ਪਿਓ ਵਾਲੀ ਆ ਇੱਥੇ ਹੋ ਤੇਰੇ ਕੋਲੇ ਆ।
ਖੁਦ ਦੇ। ਅੱਛਾ
ਇਹ ਦੇਖ ਦੇ ਬੈਠਾ ਦੇਖ ਭੈਣ ਦਾ ਲੰਨ, ਚੁੱਪ ਕਰ ਜਾ, ਖੜ ਜਾ।
ਆ ਭੈਣ ਹਾਂ ਆ ਬੱਚਾ ਉਹ ਬਾਪੂ ਕਿੱਥੇ ਆ ਗਏ
ਮੁਕੰਦ, ਉਹ ਮੁਕੰਦ,
ਬੁੜਾ
ਹੋ
ਚਾਹ ਲੈ ਕੇ ਆਇਆ ਸੀ ਬਾਈ, ਪੀ ਲੈਂਦਾ।
ਕੌਣ ਹੈ ਬਈ?
ਚਾਹ ਲੈ ਕੇ ਆਇਆ ਸੀ, ਪੀ ਲੈਂਦਾ।
ਕਿਵੇਂ ਪ੍ਰੀਤਮਾ, ਕਿੱਧਰ ਆ ਗਿਆ?
ਚਾਹ ਲੈ ਕੇ ਆਇਆ ਸੀ, ਮੈਂ ਕਿਹਾ ਪੀ ਲੈਂਦਾ।
ਕੱਜ ਚਾ
ਤੇਰੀ ਭੈਣ ਨੂੰ
ਮਾਰਦਾ
ਕਾਨੂੰ ਜਾ ਜਾ
ਗੜਾ ਲਾ ਤੇਰੀ ਨੂੰ, ਜਵਾਕ
ਇਹਦੇ ਨਾਲ ਲੱਤਾਂ
ਮਾਰੀ ਕੋ ਜਾਂਦਾ ਜਦ ਐ
ਅੱਧੀ ਰਾਤ
ਸਾਨੂੰ
ਕਿਵੇਂ ਜੱਟ ਕਰ।
ਛੱਠ ਕਰ ਤੇ ਜਲੂਸ ਕੱਢ ਰੱਖਿਆ ਤੂੰ।
ਮੈਂ ਤਾਂ ਮੈਂ ਤਾਂ ਕਦੇ ਜਲੂਸ ਕੱਢ
ਮਾਰਦਾ ਇਹਦੇ
ਮੂਹਰੇ ਲੱਗ, ਮੂਹਰੇ ਲੱਗ ਇੱਥੇ,
ਰੱਖਿਆ ਜਦ ਮੈਂ ਤੈਨੂੰ ਕੱਢ
ਇਹਦੇ ਹੋਰ ਮਾਰਦਾ
ਜਲੂਸ ਕੱਢ
ਜਾਂ ਬਾਹਰ।
ਤਾਂ ਕਿਉਂ ਹੱਥ ਲਾ
ਰੱਖੇ ਇੱਥੇ ਨਾ ਜਵਾਕਾਂ ਦਾ ਅੱਧੀ ਰਾਤ ਨੂੰ
ਕਾਹਦਾ ਕਾਹਦਾ ਜਲੂਸ ਕੱਢ ਰੱਖਿਆ ਹੈ?
ਹੋਰ
ਮੈਨੂੰ ਉਠਾ ਕੇ ਲਿਆ ਭੈਣ ਦੀ ਡੰਡਾ ਲੈ
ਕਾਨੂੰ ਜਾ
ਘਰੇ ਲੜ ਕੇ ਭੱਜ ਆਇਆ।
ਵੋਟਾਂ ਮੰਗਦਾ ਰਾਤ ਨੂੰ।
ਹਾਂ ਆਖੇ
ਉਹ ਕਦੋਂ ਲੜਦੇ ਜਰ ਕਰ।
ਕੀ ਲੜ ਪਏ ਤੈਨੂੰ?
ਮੈਂ ਤੈਨੂੰ ਘਰੇ ਨਹੀਂ ਜਾਂਦਾ, ਮੈਂ ਬਸ ਇੱਥੇ ਪੈ ਗਿਆ।
ਚੱਲ ਤੂੰ
ਤੂੰ ਸਾਟਾ ਸੁੱਤੇ ਨੂੰ ਨੀਂਦ
ਜਾਈ ਨਾ ਭੈਣ
ਉਹ ਮੇਰੇ ਨਾਲ ਵਗ ਜਾਂਦਾ ਉਦੋਂ
ਪੱਟਤੀ
ਸਾਲਾ ਨੀਂਦ ਦਾ
ਉਦੋਂ ਵੀ ਚੰਗਾ ਹੀ ਰਹਿੰਦਾ। ਹੁਣ ਤੂੰ ਜੂਤ ਖਾਈ
ਕਦੇ ਨਾਲ ਬਸ।
ਜਲੂਸ ਕਢਾਉਂਦਾ ਫਿਰਦੇ ਹੋ ਗਲੀਆਂ 'ਚ, ਪਿਓ ਪੁੱਤਾਂ ਦੀ
ਜਾਂਦਾ ਹੁਣ ਤੂੰ। ਹਾਂ
ਮੈਂ ਮੈਂ ਘਰੇ ਨਹੀਂ ਜਾਂਦਾ, ਮੈਂ ਤੈਨੂੰ ਕੱਢ
ਸ਼ਰਮ ਲਾਹੀ ਐ। ਤੂੰ ਮੈਂ ਤੈਨੂੰ ਦੱਸਾਂ ਮਕੰਦ, ਸਿੱਧਾ ਹੋ ਕੇ ਘਰੇ ਤੁਰ ਪਾ, ਤੇਰੇ ਜੂਤ ਪੈਣਗੇ।
ਚੱਲ ਸਹੀ ਕਿੱਥੇ ਪੈਣਾ?
ਮੈਂ ਮੈਂ ਆਪਣਾ ਉੱਥੇ ਪੈਣਾ, ਉੱਥੇ ਪੈਣਾ
ਆ ਜਾ, ਛੱਡ ਓਏ,
ਪਾਈ ਤਾਂ ਇਹਨੂੰ ਇਹਨੂੰ ਬੈੱਡ
ਪੈਣਾ
ਪੈ ਉੱਥੇ,
ਦੇ, ਇਹਨੂੰ ਬੈੱਡ ਪੈ ਪੈ
ਪੈਣਾ ਮੈਂ ਮੈਂ ਤਾਂ ਪਾਉ
ਚੱਲ ਪੈ ਉੱਥੇ।
ਪੈ
ਮਾਦਾ ਸੱਚ ਮੱਝ ਗਾ ਕਿਤ ਮਾਦਾ ਕਹਾਂ ਦਰ ਕਾਹਦਾ ਜਲੂਸ
ਫਿਰ ਸੱਟ ਫਿਰ ਤੂੰ ਜਲੂਸ ਕੱਢ ਰੱਖਿਆ ਪਿਓ ਪੁੱਤਾਂ ਨੇ
ਤੈ
ਕੱਢ ਰੱਖਿਆ?
ਪਿੰਡ 'ਚ, ਭੈਣ ਦੇ ਖਾਸਮ ਹੈਂ।
ਤੈ ਜੇ ਕਿਸੇ ਨੂੰ ਦਾਦਾ ਨਹੀਂ ਇੱਕ ਮੈਂ ਨਾ ਮਾਰਨਾ, ਇੱਕ ਮੈਂ ਨਾ ਇਹਦੇ ਧਰਦਾ।
ਮੈਂ ਤਾਂ ਮੈਂ ਤਾਂ ਮੈਂ ਤਾਂ ਉਧਰ
ਤੇਰੀ ਮੈਂ ਬੁੰਡ ਤੇ ਮਰੂ ਸਾਲਾ, ਚੌਧਰ ਦਾ ਪਿਓ ਲੱਗਦਾ
ਓ
ਉੱਤੋਂ ਤੁਸੀਂ ਕੁੱਟਣ ਲੱਗ ਗਏ ਦੇਖ, ਉੱਤੋਂ ਤੂੰ ਗੱਲ ਪੈ ਗਿਆ ਮੇਰੇ ਮੇਰੇ ਨਾਲ ਬੋਲੀ ਨਾ ਅੱਜ
ਤੇਰੇ ਮਾਰੇਗਾ। ਮਕਾਨ ਦਾ ਇੱਧਰ ਆ ਜਾ।
ਓਏ ਆਇਆ ਯਾਰ, ਉਹ ਲੜਾਈ ਕੀ ਪੈ ਗਈ?
ਪਿੱਛੋਂ ਨਾ ਆਪਣੀ ਲੜਾਈ ਪੈ ਗਈ ਬਸ। ਨਾ ਮੈਂ ਨਹੀਂ ਜਾਂਦਾ।
ਭੈਣ ਦੇ ਲੰਨੋ ਕੋਈ ਹਾਲ ਕਰਿਆ ਤੁਸੀਂ ਪਿੰਡ 'ਚ
ਤੇਰਾ ਵੱਡਾ ਭਾਈ ਆ।
ਕਾਹਦਾ ਹਾਲ ਕਰਿਆ ਤੇਰੇ?
ਯਾਰ, ਜਲੂਸ ਕੱਢ ਰੱਖਿਆ।
ਹੂੰ
ਕਾਹਦਾ ਜਲੂਸ ਕੱਢਿਆ?
ਉਹ ਬਖਤੌਰਾ ਟੱਕਰਿਆ, ਕਹਿੰਦਾ ਤੁਸੀਂ ਦੋਨੇ ਭਾਈ ਇਸ ਕੰਮ ਤੀ ਨਾਲ ਬਦਨਾਮੀਆਂ ਕਰਾਉਂਦਾ ਫਿਰਦਾ।
ਕਾਹਦੇ ਤੋਂ ਕਾਹਦੀਆਂ ਬਦਨਾਮੀਆਂ?
ਤੂੰ ਤਾਂ ਬਖਤੌਰੇ ਦਾ ਭੇਤ ਸੀ।
ਹੂੰ
ਮੈਂ ਕਿਹਾ ਤੂੰ ਜਵਾਕਾਂ ਨੂੰ ਵੰਡ ਦੇਈ ਗਿਆ, ਨਾਲ ਦੀ ਨਾਲ ਭੱਜ ਗਿਆ।
ਨਾ ਨਾ ਮੈਂ ਤਾਂ ਘਰੇ ਨਹੀਂ ਜਾਂਦਾ।
ਸਹੀ ਗੱਲ ਆ।
ਤੇ ਤੂੰ ਕਿਉਂ ਜਲੂਸ ਕਢਾਇਆ?
ਮੈਂ ਇਹ ਬੰਦਾ ਲੜਦੇ ਆ ਸਾਰਾ ਟੱਬਰ ਮੇਰੇ ਨਾਲ।
ਓਏ ਲੈ
ਲੜਨੀ ਆ ਭੈਣ ਦਾ ਲੰਨਾ, ਦਾਖੋਂ ਨੂੰ ਤੂੰ ਦੋ ਹਜ਼ਾਰ
ਸਹੀ ਗੱਲ
ਕਾਹਦਾ
ਦਿੱਤਾ ਮੇਰੇ ਸਾਹਮਣੇ,
ਹਾਂ।
ਦੋ ਦੋ ਹਜ਼ਾਰ ਦਿੱਤਾ ਯਾਰ
ਦਾ ਆ ਤਾਂ
ਦਿੱਤਾ ਨਹੀਂ?
ਪ੍ਰੀਤਮਾ ਯਾਰ ਹੈ ਉਹੀ ਗੱਲ।
ਸੱਚੀ ਦਾਖੋਂ ਨੂੰ ਦੋ
ਯਾਰ।
ਹਾਂ, ਦਿੱਤਾ ਨਹੀਂ,
ਹਾਂ
ਨਾ ਬਈ
ਖੜਦਾ ਤੂੰ
ਤਾਂ ਹੀ
ਬਈ ਮੇਰੀ ਗੱਲ ਸੁਣ ਲੈ, ਗਾਹਾਂ ਨਾ ਗੱਲ ਕਰੇ, ਗੱਲ ਇੱਥੇ ਨੱਪ ਦੇ, ਨੱਪ ਦੇ ਬਸ,
ਨਾ ਤੂੰ ਨਾ
ਗੱਲ ਐਵੇਂ ਹੀ ਨਾ ਪਤੇ। ਉਹਦੇ ਤੂੰ
ਨੱਪ ਤਾਂ ਮੈਂ
ਮਿੱਟੀ ਪਾ ਦੇ।
ਉਹਦੇ ਤੂੰ ਮੈਨੂੰ ਕਹਿੰਦਾ ਕਹਿੰਦਾ ਮੈਂ ਸ਼ਹਿਰ ਜਾਣਾ, ਕਹਿੰਦਾ ਕੁੜਤਾ ਚਾਦਰ ਲੈਣਾ, ਤੂੰ ਉਹ ਡੱਖ ਨੂੰ ਪੈਸੇ ਦੇ ਤੇ ਤਾਇਆ ਦੱਸੀ ਜਾਂਦਾ।
ਦਿੰਨਾ।
ਕੱਢ ਦੇ ਤੇ ਮੈਂ ਟੱਪ ਦਲੀ ਦੇ ਦੇਣਾ
ਆਰਤੀ ਕਿਤੋਂ ਫੜੇਗਾ ਪੈਸੇ, ਉਤਲੀ ਜੇਬ ਚ ਪਾ ਲੇਗਾ।
ਹਾਂ
ਕਦੇ ਰਤੀਏ ਨੂੰ ਲੰਘ ਗਿਆ,
ਹਾਂ,
ਕਾਹਦਾ ਰਤੀ ਲੰਗ, ਮੈਂ ਟੱਪ ਦਾ ਘਰੇ ਰਹਿਣਾ
ਕਦੇ ਕਿਸੇ ਬੱਸ ਚ
ਰਾਤੀਏ ਕੀ ਤੂੰ ਲੈਣ ਜਾਂਦਾ ਤਾਇਆ? ਮੈਨੂੰ ਤਾਂ ਅੱਜ ਸਾਨੂੰ ਤਾਂ ਪਤਾ ਹੀ ਨਹੀਂ।
ਬੁੜੀਆਂ ਨੂੰ ਪੈਸੇ ਦਿਖਾਉਂਦਾ ਫਿਰਦਾ।
ਮੈਂ। ਮੈਂ ਜਦ ਮੈਂ ਪ੍ਰੀਤਮ ਉਹਨਾਂ ਨੂੰ ਵੀ ਕਹਿ ਕੇ ਆਇਆ, ਮੈਂ ਘਰੇ ਨਹੀਂ ਵੜਦਾ ਆਪਣੇ ਦੋ ਮੁੰਡਿਆਂ ਨੂੰ, ਛਿੱਪੇ ਹੋਰਾਂ ਨੂੰ ਕਿਹਾ ਮੈਂ
ਯਾਰ ਮੈਂ ਤੈਨੂੰ ਦੱਸਾਂ ਨਾ, ਤੇਰੇ ਲੱਛਣ ਮੈਨੂੰ ਮਾੜੇ ਹੋ ਰਿਹਾ, ਤੂੰ ਸੰਭਲ ਜਾ।
ਚੱਲ ਤੂੰ ਘਰੇ। ਹਾਂ
ਨਾ, ਮੈਂ ਨਹੀਂ ਘਰੇ ਜਾਂਦਾ ਤਾਂ
ਤੂੰ ਤਾਂ ਬਾਹਲਾ ਕੁਛ ਕਹੇਂਗਾ।
ਹਾਂ
ਬਸ ਯਾਰ, ਮੈਂ ਘਰੋਂ ਲੜਾਈ ਕਰਕੇ ਆਇਆ, ਲਿਖੀ ਲਿਖ ਦਿੱਤੀ ਯਾਰ।
ਆ ਜਾ ਉੱਥੇ ਮੇਰੇ ਨਾਲ ਪੈ ਜੀ, ਆ ਜਾ ਮੇਰੇ
ਤਾਇਆ, ਹੈਂ, ਚੱਲ ਤੂੰ ਮੇਰੇ ਘਰੇ ਨੀ, ਤੂੰ ਤਾਏ ਘਰੇ ਨਾਲ, ਤਾਏ ਨਾਲ ਵਗ ਜਾ,
ਤਾਈ ਨਾਲ ਵਗ,
ਨਾਲ ਪੈ ਜੀ,
ਤਾਏ ਨਾਲ ਪੈ ਜੀ।
ਬਸ ਤੁਸੀਂ ਮੇਰੇ ਨਾਲ ਬੋਲਤਾ ਨਹੀਂ, ਮੇਰੇ ਖੇਤ ਨਾ ਵੜਿਓ।
ਆ ਜਾ।
ਨਹੀਂ ਪਰ ਦੀ ਵੀ ਕੋਈ ਗੱਲ ਨਹੀਂ ਫਿਰ।
ਹਾਂ, ਕਹਿਤੀ ਗੱਲ ਹੁਣ, ਮੈਂ ਖੇਤ ਨਾ ਵੜੀ ਮੇਰੇ।
ਹਾਂ, ਗੱਲ ਕਿਉਂ ਨੀ ਭੈਣ ਦੀ ਫੁੱਦੀ ਦੇ ਨਾ ਕੁੱਜੇ ਮੂੰਹੇ ਜੇ ਇਹਦੇ ਸਿਰ ਤੇ ਹੀ ਖਾਨਾ ਜਿਹੜਾ ਕੁਛ ਖਾਨਾ।
ਜਿਹੜੇ ਜਿਹੜੇ ਮੈਂ ਜਿਹੜੇ ਮੈਂ ਚਾਰ ਚਾਰ ਕਿੱਲੇ ਮੈਂ ਠੇਕੇ ਤੇ ਲਿਆ ਤਾਇਆ, ਉਹ ਤਾਂ ਮੈਂ ਆਦੀ ਕਰੂੰਗਾ।
ਹਾਂ, ਤੂੰ ਪੱਲਿਓਂ ਲੈ
ਕਾਹਦੇ ਠੇਕੇ ਤੇ ਲੈ ਠੇਕਾ ਮੈਂ ਭਰਿਆ?
ਕੀ ਤੂੰ ਠੇਕਾ ਭਰਿਆ?
ਲੈ, ਤੇਰੇ ਪਿਓ ਦੇ ਬਣਾਏ ਹੋਏ ਆ ਸਾਲਾ, ਪੱਲਿਓਂ ਲੈ ਲੈ।
ਠੇਕਾ ਐਤਕੀ ਮੈਂ ਮੇਰੀ ਗਾ ਮੈਂ ਝੋਨਾ ਲਵਾਇਆ ਤੂੰ
ਹਾਂ ਹਾਂ, ਇਹਦੇ ਸਿਰ ਤੇ ਹੀ ਹੋ।
ਤੂੰ ਵੰਡ ਦੇ ਕੇ ਭਰਤਾ ਠੇਕਾ, ਮੈਂ ਆਪਦਾ ਪੱਲੋਂ ਭਰਿਆ।
ਤੇ ਤੂੰ ਤੂੰ ਕੀ ਬੁੰਡ ਦੇ ਕੇ ਭਰਤਾ?
ਮੇਰੇ ਰੁਪਈਏ ਹੈਗੇ ਜਦੋਂ ਵਾਹਨ ਝੋਨਾ ਵੇਚਿਆ ਸਾਰਾ।
ਕੀ ਰੁਪਏ ਪਿਲਸਣ ਦਾ ਤੇਰਾ ਦੋ ਸੌ ਰੁਪਏ ਪਿਲਸਣ।
ਭੈਣ ਦਾ ਲੰਨਾ ਮੇਰੇ ਸਾਹਮਣੇ ਪਿਓ ਨੂੰ
ਉਹ ਲੈ, ਉਹ
ਐ ਬੋਲ,
ਪੁੱਠਾ ਬੋਲੀ ਨਾ, ਫਿਰ ਹੈ ਕਰਤੂਤ ਤੁਹਾਡੀ।
ਉਹ ਬੁਲਵਾਉਂਦਾ ਬੁਲਵਾਉਂਦਾ ਤਾਇਆ,
ਐ ਬੋਲਦੇ ਪ੍ਰੀਤਮਾ, ਐ ਬੋਲਦੇ,
ਬਲਵਾਉਂਦਾ ਸੱਚਾ ਕਲਪਦਾ ਇਹ
ਬੁਲਵਾਉਂਦਾ।
ਐ ਬੋਲਦੇ ਹੈ, ਰੋਟੀ ਨਹੀਂ ਦੇ ਕੇ ਰਾਜੀ।
ਉਹ ਸੱਚੇ ਲੈ,
ਨਹੀਂ ਹੈਗੇ, ਦਿਸੀ ਜਾਂਦਾ ਲੈ, ਮੈਨੂੰ ਕਹੀ ਜਾਂਦਾ ਕਿ ਮੇਰੀ ਉਹਦੇ ਨਾਲ ਬਣਦੀ ਆ। ਹੈ ਸ਼ਰਮ ਭੈਣ ਦੇ ਖਾਸਮ ਨੂੰ।
ਇਹ ਜਿਹਾ ਬੰਦਾ ਹੈ, ਮੈਨੂੰ ਪਤਾ ਨਾ, ਮੇਰੇ ਨੇੜੇ ਨਾ।
ਮੈਂ ਕੀ ਕਹਤਾ ਤਾਇਆ ਤੈਨੂੰ ਫੁੱਦੂ ਬਣੇ ਤੂੰ ਵੀ ਫਿਰ ਐਂ ਤਾਂ ਫਿਰ ਤੂੰ ਉਹਦੀ ਲਈ ਕੀ ਸੀ ਉਹਦਾ ਨਾਂ ਮੈਂ ਭੁੱਲ ਗਿਆ ਨਾ ਯਾਰ, ਮੈਂ ਪਤਾ
ਹਾਂ, ਕਿਹਦੀ ਲਈ?
ਮੈਂ ਤੇਰੇ ਪੱਠਾ ਮੈਂ
ਹਾਂ
ਨਹੀਂ ਰਾਤ ਆ ਪਤਾ ਨਹੀਂ ਨਾ।
ਤੇ ਤੁਰ ਕੇ ਨਹੀਂ ਰਾਜੀ।
ਹਾਂ
ਤੂੰ ਵਿਚਾਰਾ ਪੱਠਿਆਂ ਪਿੱਛੇ ਲਈ ਸੱਚ ਤੂੰ
ਹਾਂ ਹਾਂ
ਹਾਂ, ਐਂ ਤਾਂ ਐਂ ਤਾਂ ਫਿਰ ਰੌਲਾ ਕਿਉਂ ਪਾਉਣਾ?
ਫੁੱਦੂ ਬਣਾਈ ਨਾ ਤੂੰ
ਐ ਤਾਂ ਤੈਨੂੰ ਵੀ ਚਰੀ ਚ ਚੰਗਾਤਾ ਸੀ ਫਿਰ ਜ਼ਰੂਰ ਆ ਦੱਸਣਾ, ਫਿਰ ਕਿਉਂ ਪਰਦੇ ਚੁਕਾਉਣਾ ਮੈਥੋਂ?
ਲੌੜਾ ਚੰਗਾ ਮੈਂ ਫੁੱਦੂ ਨਾ ਬਣਾ ਮੇਰੀ ਗੱਲ ਹੁਣ ਲੈ। ਦੇਖੀ ਬਾਪੂ, ਇਹ ਸਕੂਲ ਵਾਲੇ ਜਵਾਕਾਂ ਤੋਂ
ਪ੍ਰੀਤਮਾ, ਇਹ ਬੰਦਾ ਹੈ ਗਲਤ ਹੈ,
ਹੂੰ
ਸਕੂਲ ਵਾਲੇ ਤੁਸੀਂ ਜਵਾਕ ਲੈ ਜਾਂਦੇ
ਪਰੇ ਰੱਖਣ ਨੂੰ
ਹੂੰ
ਪਾਰਲੇ ਜੀ ਵਿੱਚੋਂ
ਜਰ ਗਲਤ ਜਿਹਾ ਲੱਗਦਾ
ਐ ਕੰਜਰ, ਇਹਨੂੰ ਐਂ ਕਰ ਓਏ,
ਕੋਈ ਲੌੜਾ ਗਲਤ ਲੱਗਦਾ। ਅੱਜ ਤੱਕ ਭਾਵੇਂ ਅਸੀਂ ਤੈਨੂੰ ਰੋਟੀਆਂ ਫੜਾਉਂਦੇ ਰਹੇ।
ਹੈ।
ਜਾਂ ਤਾਂ ਇਹਦੇ ਬੁੜੀਆਂ ਵਾਲਾ ਸਮਾਨ ਲਵਾ ਦੇ।
ਅੱਛਾ
ਦੂਜਾ ਹੋ ਰਿਹਾ ਭੈਣ ਦਾ ਲੰਨ, ਕਦੇ ਕਿਸੇ ਦਾ ਚੁੰਗਣ ਲੱਗ ਜਾਂਦਾ, ਕਦੇ ਕਿਸੇ ਦਾ।
ਲੌੜਾ ਮੇਰੇ ਕੋਲ ਤਾਂ।
ਅੱਛਾ,
ਮੇਰੇ ਸਾਹਮਣੇ ਹੀ ਬਖਤੌਰੇ ਦੇ ਚਾਦਰੇ ਚ ਹੱਥ ਮਾਰੀ ਜਾਵੇ।
ਹਾਂ ਉਹ ਫੁੱਦੂ ਬਣੇ ਤੂੰ
ਭਾਈ ਚੋਦਿਆ, ਇਹਨੇ ਮੇਰੀ
ਹਾਂ
ਮੇਰੀ ਗੱਲ ਹੁਣ ਇੱਕ
ਨੱਕ ਵਢਾਤੀ ਜਰ, ਨੱਕ ਵਢਾਤੀ।
ਹਾਂ, ਜਮਾ ਧੀ ਦੇ ਖਾਸਮ ਨੇ,
ਲੌੜਾ ਨਾ ਤੁਸੀਂ ਨੱਕ ਵੜਾਤੀ।
ਤੂੰ ਮੇਰੇ ਘਰੇ ਨਾ ਬੜੀ, ਅੱਜ ਤੋਂ ਬਾਅਦ
ਤੇਰੇ ਬੁੜੀਆਂ ਦਾ ਸਮਾਨ
ਕੀ ਨੌਕਰੀ
ਘਰੋਂ ਬਾਹਰ ਹੋ ਜਾ,
ਲਵਾਵਾਂਗੇ ਭੈਣ ਦੀ ਡਾਂਗ
ਤੁਸੀਂ ਨਾ ਘਰੇ ਵੜਿਓ ਮੇਰੀ ਗੱਲ
ਘਰੋਂ ਬਾਹਰ ਸਾਰਾ ਟੱਬਰ ਹੋ ਜਾ ਮੇਰੇ ਘਰੋਂ ਬਾਹਰ।
ਲੈਣਾ। ਜਾਓ ਬਾਹਰ ਜਾਓ,
ਕਿਉਂ ਬਾਹਰ ਹੋ ਜਾਓ?
ਹਾਂ, ਬੰਦੇ ਹੈ ਨਹੀਂ
ਦੋਨੇ ਭਾਈ ਐਸ਼ ਕਰਿਆ ਕਰਾਂਗੇ ਬੇਟਾ।
ਹਾਂ ਇਹ ਇਹ ਤਾਂ ਤੇਰੀ ਇਹ ਤੇਰੀ ਫਿਰਦਾ ਜਿਹੜੇ ਆਪਣੇ ਕੋਲ ਹੈਗੇ ਬਾਰਾਂ ਤੇਰਾ
ਜਲੂਸ ਕੱਢ ਦਿੱਤੀ ਦੇ ਖਾਸਮ ਨੇ।
ਪ੍ਰੀਤਮਾ, ਆਪ ਬਾਣ ਬਾਣ ਇਕੱਠਾ ਕਰ ਲੈ ਆਪਣਾ,
ਬੁੰਡ ਮਾਰਨ ਨੂੰ ਫਿਰਦਾ। ਓ
ਇਕੱਠਾ ਆਪਣਾ ਬਾਈ ਅੱਜ ਤੋਂ।
ਇਕੱਠਾ ਕਰ ਲੈ ਨਾ ਮੇਰੇ ਬੁਲਾ ਬੁਲਾ ਗੱਲ ਤੈਨੂੰ
ਤੂੰ ਗੱਲ ਸੁਣ, ਇਹ ਤੇਰੀ ਫਿਰਦਾ, ਮੇਰੀ ਗੱਲ ਤਾਂ ਸੁਣ ਲੈ ਯਾਰ।
ਧੀ
ਹੈਲੋ,
ਸੁਣੀ ਪਈ ਹੈ ਤੇਰੀ।
ਚੋਦ ਬੁੜੀਆਂ ਨੂੰ ਦੇ ਵਗ ਜਾ, ਬੁੜੀ ਬਣਾ ਕੇ ਛੱਡਾਂਗੇ ਤੇ ਚਾਹੇ ਦੋ ਲੱਖ ਲੱਗ ਜੇ ਮੇਰਾ
ਹਾਂ, ਪੜਾ ਹੋ ਜਾ
ਮੇਰੀ ਗੱਲ ਸੁਣ ਤਾਇਆ, ਤਾਇਆ
ਲਵਾ।
ਪ੍ਰੀਤਮਾ,
ਹਾਂ,
ਹੋ ਤੂੰ ਊਂ ਇਹਦੀ ਬੁੰਡ ਮਾਰਨੀ ਆ ਮਾਰ ਲੈ, ਪਰ ਮੈਨੂੰ ਬਦਨਾਮ ਨਾ ਕਰ। ਮੇਰੀ ਗੱਲ ਮੈਨੂੰ ਤੂੰ ਮੂੰਹ ਹੀ ਪੁੱਠਾ
ਵੰਡ ਕੰਜਰ ਦਾ ਅਸੀਂ ਭਾਈ ਤੇਰੀ ਮਾਰ ਲਾਂਗੇ।
ਮੈਂ ਘਰੇ ਚੱਲਦਾ, ਘਰੇ ਚੱਲਦਾ ਮੈਂ, ਇਹਨੂੰ ਕਹਿ ਦੇ ਘਰੇ ਨਾ ਬੜੇ ਮੇਰੇ
ਫੁੱਦੇ ਕਿਉਂ ਕਰੇ ਕਿਉਂ ਕਰੇ
ਚਲੋ ਚਲੋ, ਤੂੰ ਫੇਰ ਆ ਜੀ ਮੋਟਰ ਮੋਟਰ ਤੇ ਵਗ ਜਾ, ਅਸੀਂ
ਨਹੀਂ ਬੜੀ ਨਾ ਘਰੇ ਬੜੀ
ਕਿਉਂ?
ਬਹਿਣੇ ਦੋਨੇ ਭਾਈ। ਮੈਂ ਤੈਨੂੰ ਦੱਸਾਂ ਜੋੜਾ ਮੇਰੇ ਕੋਲੇ, ਚੱਲ
ਆ ਫਿਰ ਮੈਂ ਤਾਂ ਆਪਦੀ ਸਹੇਲੀ ਕੋਲ ਵਗ ਜਾਣਾ।
ਵਗ ਜਾ, ਸਹੇਲੀ ਕੋਲੇ ਜਾਣ ਵਾਲੀ ਆ ਤੂੰ।
ਅੱਛਾ ਜੀ ਦਾ ਨਾਲ
ਉਹ ਸਹੇਲੀ ਦੇ ਭਰਾ ਨੂੰ ਬੁੰਡ ਦੇਈ ਜਾਏਗਾ, ਵਗ ਜਾ
ਮੇਰੀ ਗੱਲ ਸੁਣ ਇੱਕ। ਹੋ ਇੱਧਰ ਆ ਬਾਪੂ, ਮੈਂ
ਤੈਨੂੰ ਕਹਿਤੀ ਗੱਲ, ਤੂੰ ਇੱਥੋਂ ਫਰਾਰ ਹੋ ਜਾ,
ਯਾਰ, ਵਗ ਜਾ। ਮੈਂ ਤੈਨੂੰ ਦੱਸਾਂ ਐ ਨਹੀਂ ਪਤਾ
ਤਾਂ ਹੋ ਜੂ ਫਰਾ। ਮੇਰੀ ਗੱਲ ਸੁਣ ਇੱਕ ਤੂੰ।
ਮੇਰੇ ਖੇਤ ਨਾ ਬੜੀ।
ਓ ਹੈਲੋ, ਇਹ ਤੇਰੀ ਬੁੰਡ ਮਾਰੂਗਾ, ਤੇਰੇ ਬਾਂਹ ਤੇਰੀ
ਹਾਂ,
ਤੂੰ ਤੂੰ ਯਾਰ
ਜ਼ਮੀਨ ਤੇਰੀ ਸਾਰੀ ਆਪਦੇ ਨਾਂ
ਤੂੰ ਤਾਂ ਭੈਣ ਚੋਦ
ਮੈਨੂੰ
ਲਵਾ ਕੇ।
ਦੇ ਦੇ ਕੇ ਨਹੀਂ।
ਆ ਜਾ ਜਾ।
ਮੇਰੀ ਆ
ਮੈਨੂੰ ਲੱਗਦਾ ਫੈਰ ਖਾਏਗਾ ਸਾਡੇ ਤੋਂ, ਮਾਰੀ ਚੰਗਾ ਤੇਰੀ ਵਰਗੀ ਲਾਦ ਭੈਣ ਚੋਦੀ
ਉਹ ਤੇ ਤੇ ਉਹ ਨਾ ਇੱਥੋਂ ਖਾਲੀਆਂ ਚ ਤੂੰ ਰੋਲਦਾ
ਇਹਨੇ
ਕਿਸੇ ਕੰਜਰ ਦੇ।
ਫਿਰੇ।
ਜਾ
ਚੱਲ
ਤੈਨੂੰ ਆਹ ਹੀ ਸਾਂਭੂਗਾ,
ਲਟਕੀਆਂ ਪਿੱਛੇ ਨੱਕ ਵਡਾਤੀ ਸਾਰੇ ਪਿੰਡ 'ਚ।
ਜਮਾ ਬਦਨਾਮੀ ਕਰਾਤੀ। ਮੈਂ ਤਾਂ ਦੱਸਾਂ, ਆਪਦੇ ਤਾਏ ਦੇ ਚਾਦਰੇ ਚ ਹੱਥ ਪਾਈ ਆ ਭੈਣ ਦਾ ਖਸਮਾ।
ਤੈਨੂੰ ਤੈਨੂੰ ਮੈਂ ਹੀ ਸਾਂਭੂਗਾ, ਆਹ ਸਾਂਭੂ ਤੈਨੂੰ। ਤੂੰ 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 ਇਹਦੀ ਬੁੰਡ ਮਾਰ, ਤੂੰ ਇਹ ਹੁਣ ਦਾਰੂ ਪੀਏਗਾ।
ਵਗ ਜਾ, ਵਗ ਜਾ, ਮੈਂ ਤੈਨੂੰ ਦੱਸਾਂ ਸਾਲਾ ਦਾਰੂ ਦਾ।
ਤੇ ਤੇ ਤੂੰ ਰਾਤ ਨੂੰ ਇੱਕ ਗੱਲ ਤੈਨੂੰ ਦੱਸਤੀ,
ਉਹ ਯਾਰ ਮੈਥੇ ਦੇ ਫੈਰ ਵੱਜੂ ਮਕੰਦ
ਵਗ ਜਾ ਜਾ ਤੂੰ, ਮੈਂ ਤੈਨੂੰ ਕਹਿੰਦਾ ਤੇਰਾ ਮੈਂ ਕਹਿੰਦਾ ਜਰ ਮੁੰਡਾ ਲੱਗਦਾ ਕਾਹਨੂੰ ਕੁੱਟਣਾ
ਪੇਪਰਾਂ ਤੋਂ ਤੇਰੇ ਤੇਰੇ ਤੋਂ ਇਹ ਦੱਸ ਉਹ ਕਰਾਊਗਾ ਸਾਈਨ।
ਯਾਰ, ਫਿਰ ਸ਼ਰਮ ਲਾ ਰਹੀ ਹੈ, ਮੰਨਦੀ ਨਹੀਂ ਕਿਸੇ ਦੀ।
ਇਹਨੂੰ। ਇਹਨੂੰ ਕਰੀ ਬਾਹਰ ਲੈ ਜਾ।
ਆ ਜਾ, ਆ ਜਾ ਘਰੇ ਆ ਜਾ।
ਪਰ ਮੇਰੀ ਇੱਕ ਉਹ ਮੈਂ
ਇਹਦਾ ਨਹੀਂ ਪਤਾ ਲੋਲੇ ਜਿਹਦਾ ਕੋਈ ਕਬਾੜਾ ਕਰ ਦੇ, ਬਦਨਾਮੀ ਤਾਂ ਆਪਣੀ,
ਬੁੰਡ ਦੇਊ ਵੱਧ ਤੋਂ ਵੱਧ, ਹੋਰ ਕੀ ਕਰੂਗਾ?
ਮੈਂ ਜਾਣਾ, ਠੀਕ ਆ। ਇਹ ਇਹ ਉਹ ਹੈਲੋ,
ਬਦਨਾਮੀ ਆਪਣੀ।
ਹਾਂ,
ਇਹ ਇਹ ਤੇਰੀ ਬੁੰਡ ਮਾਰੂਗਾ ਨਾਲੇ ਤੇਰੀ ਜ਼ਮੀਨ ਦੀ।
ਵਗ ਜਾ, ਬਹੁਤ ਸੋਹਣਾ ਲੱਗਾ। ਆ ਜਾ ਯਾਰ, ਮਕੰਦ ਕੇ ਚਾਵਲ ਪਿੱਛੇ ਤੁਰਿਆ ਫਿਰਦਾ। ਦੂਜੇ ਨੂੰ ਸਾਂਭ ਆਪਦੇ ਨੂੰ, ਇਹਨੂੰ ਛੱਡ ਖੜਾ ਯਾਰ।
ਵਗ ਜਾ ਤੂੰ ਭੈਣ ਦੀ
ਇਹਦਾ ਟੈਂਪੂ ਹੋ ਰਿਹਾ ਧੀ ਚੋਦਾ।
ਇਹਦੀ ਕਿਹਨੂੰ ਲੈ ਜਾਣਾ ਜਾ।